ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤ ਸਭ ਮਾਹੇ ਸਮਾਣੀ। ਨਿਰਮਲ ਬਾਣੀ ਹਰ ਸਲਾਹੀ, ਜਪ ਹਰ ਨਿਰਮਲ ਮੈਲ ਗਵਾਵਣਿਆ। ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ। ਹਰ ਨਿਰਮਲ ਗੁਰ ਸ਼ਬਦ ਸਲਾਹੀ, ਸ਼ਬਦੋ ਸੁਣ ਤਿਸਾ ਮਿਟਾਵਣਿਆ। ਰਹਾਉ। ਨਿਰਮਲ ਨਾਮ ਵਸਿਆ ਮਨ ਆਏ, ਮਨ ਤਨ ਨਿਰਮਲ ਮਾਇਆ ਮੋਹ ਗਵਾਏ। ਨਿਰਮਲ ਗੁਣ ਗਾਵੈ ਨਿਤ ਸਾਚੇ ਕੇ, ਨਿਰਮਲ ਨਾਦ ਬਜਾਵਣਿਆ। ਨਿਰਮਲ ਅੰਮ੍ਰਿਤ ਗੁਰ ਤੇ ਪਾਇਆ, ਵਿੱਚੋਂ ਆਪ ਮੁਆ ਤਿੱਥੈ ਮੋਹ ਨਾ ਮਾਇਆ। ਨਿਰਮਲ ਗਿਆਨ ਧਿਆਨ ਅਤ ਨਿਰਮਲ, ਨਿਰਮਲ ਬਾਣੀ ਮਨ ਵਸਾਵਣਿਆ। ਜੋ ਨਿਰਮਲ ਸੇਵੇ ਸੋ ਨਿਰਮਲ ਹੋਵੈ, ਹਉਮੈ ਮੈਲ ਗੁਰ ਸ਼ਬਦੇ ਧੋਵੈ। ਨਿਰਮਲ ਬਾਜੇ ਅਨਹਦ ਧੁਨ ਬਾਣੀ, ਦਰ ਸੱਚੇ ਸੋਭਾ ਪਾਵਣਿਆ। ਨਿਰਮਲ ਤੇ ਸਭ ਨਿਰਮਲ ਹੋਵੈ, ਨਿਰਮਲ ਮਨੁਆ ਹਰ ਸ਼ਬਦ ਪਰੋਵੈ। ਨਿਰਮਲ ਨਾਮ ਲਗੇ ਬੜ ਭਾਗੀ, ਨਿਰਮਲ ਨਾਮ ਸੁਹਾਵਣਿਆ। ਸੋ ਨਿਰਮਲ ਜੋ ਸ਼ਬਦੇ ਸੋਹੈ, ਨਿਰਮਲ ਨਾਮ ਮਨ ਤਨ ਮੋਹੈ। ਸਚ ਨਾਮ ਮਲ ਕਦੇ ਨ ਲਾਗੈ, ਮੁਖ ਊਜਲ ਸੱਚ ਕਰਾਵਣਿਆ।
ਮਨ ਮੈਲਾ ਹੈ ਦੂਜੈ ਭਾਏ, ਮੈਲਾ ਚੌਂਕਾ ਮੈਲੇ ਥਾਏ। ਮੈਲਾ ਖਾਏ ਫਿਰ ਮੈਲ ਵਧਾਏ, ਮਨਮੁਖ ਮੈਲ ਦੁਖ ਪਾਵਣਿਆ। ਮੈਲੇ ਨਿਰਮਲ ਸਭ ਹੁਕਮ ਸਵਾਏ, ਸੇ ਨਿਰਮਲ ਜੋ ਹਰ ਸਾਚੇ ਭਾਏ। ਨਾਨਕ ਨਾਮ ਵਸੇ ਮਨ ਅੰਤਰ, ਗੁਰਮੁਖ ਮੈਲ ਚੁਕਾਵਣਿਆ। ਮੈਲੇ ਨਿਰਮਲ ਸਭ ਹੁਕਮ ਸਵਾਏ, ਸੇ ਨਿਰਮਲ ਜੋ ਹਰ ਸਾਚੇ ਭਾਏ। ਨਾਨਕ ਨਾਮ ਵਸੇ ਮਨ ਅੰਤਰ, ਗੁਰਮੁਖ ਮੈਲ ਚੁਕਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇੱਕੀ ਦੇ ਉੱਪਰ ਅੰਕਿਤ ਹੈ। ਆਓ ਸਤਿਗੁਰਾਂ ਦੀ ਕਿਰਪਾ ਨਾਲ ਇਸ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਗੁਰੂ ਸੰਗਤ ਜੀ, ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ, ਸਤਿਗੁਰੂ ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਵਾਰਨੇ ਜਾਂਦਾ ਹਾਂ, ਮੇਰੀ ਜਿੰਦ ਉਹਨਾਂ ਤੋਂ ਕੁਰਬਾਨ ਜਾਂਦੀ ਹੈ, ਸਦਕੇ ਜਾਂਦੀ ਹੈ। ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ। ਜਿਹੜੇ ਮਨੁੱਖ ਸੁੱਖਾਂ ਦੇ ਦਾਤੇ ਨੂੰ ਆਪਣੇ ਮਨ ਦੇ ਵਿੱਚ ਵਸਾਉਂਦੇ ਹਨ ਤੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੋ ਜਾਂਦਾ ਹੈ? ਸਭ ਕਹਿੰਦੇ ਹਰ ਨਿਰਮਲ ਗੁਰ ਸ਼ਬਦ ਸਲਾਹੀ, ਸ਼ਬਦੋ ਸੁਣ ਤਿਸਾ ਮਿਟਾਵਣਿਆ।
ਪਹਿਲੀ ਗੱਲ ਕੀ, ਉਹ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਧਿਆਉਂਦੇ ਹਨ, ਯਾਦ ਰੱਖਦੇ ਹਨ। ਸਤਿਗੁਰੂ ਕਹਿੰਦੇ ਹਰ ਨਿਰਮਲ ਗੁਰ ਸ਼ਬਦ ਸਲਾਹੀ। ਉਹ ਪ੍ਰਮਾਤਮਾ ਪਾਵਨ ਪਵਿੱਤਰ ਹੈ, ਨਿਰਮਲ ਹੈ। ਜਦੋਂ ਗੁਰੂ ਦੇ ਸ਼ਬਦ ਰਾਹੀਂ ਉਹਦੀ ਆਰਾਧਨਾ ਕਰਦੇ ਹਾਂ, ਸ਼ਬਦੋ ਸੁਣ ਤਿਸਾ ਮਿਟਾਵਣਿਆ। ਜਦੋਂ ਅਸੀਂ ਸਤਿਗੁਰੂ ਦਾ ਸ਼ਬਦ ਸੁਣਦੇ ਹਾਂ, ਸਾਡੀਆਂ ਤ੍ਰਿਸ਼ਨਾਵਾਂ ਸਾਰੀਆਂ ਜਿਹੜੀਆਂ ਹਨ ਸਤਿਗੁਰ ਦੀ ਬਾਣੀ ਮਿਟਾ ਦਿੰਦੀ ਹੈ। ਭਾਵ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਮਨ ਦੇ ਵਿੱਚ ਵਸਾਉਂਦੇ ਹਾਂ, ਪ੍ਰਮਾਤਮਾ ਦਾ ਅਦਬ ਭੈ ਮਨ ਦੇ ਵਿੱਚ ਰੱਖਦੇ ਹਾਂ, ਸਭ ਕਹਿੰਦੇ ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ, ਹਰ ਨਿਰਮਲ ਗੁਰ ਸ਼ਬਦ ਸਲਾਹੀ, ਸ਼ਬਦੋ ਸੁਣ ਤਿਸਾ ਮਿਟਾਵਣਿਆ ਰਹਾਉ। ਨਿਰਮਲ ਸ਼ਬਦ ਨਿਰਮਲ ਹੈ ਬਾਣੀ। ਸਤਿਗੁਰੂ ਦਾ ਜਿਹੜਾ ਸ਼ਬਦ ਹੈ, ਸਤਿਗੁਰੂ ਦੀ ਜਿਹੜੀ ਬਾਣੀ ਹੈ, ਉਹ ਪਾਵਨ ਪਵਿੱਤਰ ਹੈ। ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤ ਸਭ ਮਾਹੇ ਸਮਾਣੀ। ਸਾਰਿਆਂ ਦੇ ਵਿੱਚ ਉਹ ਪਾਵਨ ਪਵਿੱਤਰ ਪਰਮੇਸ਼ਰ ਦੀ ਜੋਤ ਸਮਾਈ ਹੋਈ ਹੈ। ਨਿਰਮਲ ਜੋਤ ਸਭ ਮਾਹੇ ਸਮਾਣੀ, ਨਿਰਮਲ ਬਾਣੀ ਹਰ ਸਾਲਾਹੀ। ਜਦੋਂ ਪਾਵਨ ਪਵਿੱਤਰ ਬਾਣੀ ਨਾਲ ਜੁੜ ਕੇ ਅਸੀਂ ਪ੍ਰਮਾਤਮਾ ਦੀ ਆਰਾਧਨਾ ਕਰਦੇ ਹਾਂ, ਸਭ ਕਹਿੰਦੇ ਜਪ ਹਰ ਨਿਰਮਲ ਮੈਲ ਗਵਾਵਣਿਆ। ਉਸ ਹਰੀ ਨੂੰ ਜਪ ਕੇ ਅਸੀਂ ਆਪਣੀ ਮੈਲ ਖਤਮ ਕਰ ਸਕਦੇ ਹਾਂ ਔਰ ਖਤਮ ਹੁੰਦੀ ਹੈ ਜਪ ਹਰ ਨਿਰਮਲ ਮੈਲ ਗਵਾਵਣਿਆ। ਕਿਉਂਕਿ ਜਿੰਨੀ ਦੇਰ ਸਾਡੇ ਅੰਦਰ ਮੈਲ ਹੈ, ਉਹ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਿਰਮਲ ਹੈ, ਉਹ ਸਾਡੇ ਹਿਰਦੇ ਵਿੱਚ ਨਹੀਂ ਵਸ ਸਕਦਾ। ਸਾਡੇ ਅੰਦਰ ਵਿਕਾਰਾਂ ਦੀ ਗੰਦਗੀ ਹੈ ਔਰ ਵਿਚਾਰਾਂ ਦੇ ਅਸੀਂ ਐਸੇ ਧਾਰਨੀ ਹਾਂ ਜਿਹੜੇ ਵਿਚਾਰ ਉਹ ਸਤਿਗੁਰੂ ਪਰਮੇਸ਼ਰ ਨੂੰ ਭਾਉਂਦੇ ਨਹੀਂ ਹਨ। ਸਤਿਗੁਰੂ ਕਹਿੰਦੇ ਫਿਰ ਅਸੀਂ ਜੋ ਵੀ ਕਰਦੇ ਹਾਂ ਉਹ ਸਭ ਕੁਝ ਮੈਲਾ ਹੈ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋ। ਪਰ ਸਰੀਰ ਧੋਣ ਨਾਲ ਕੁਛ ਨਹੀਂ ਫਰਕ ਪੈਂਦਾ। ਜੇ ਅਸੀਂ ਅੰਦਰੋਂ ਵਿਕਾਰਾਂ ਨਾਲ ਬਹੁਤ ਮੈਲੇ ਹੈ। ਸਤਿਗੁਰ ਦੇ ਦੋ ਸ਼ਬਦ, ਦੋ ਪੌੜੀਆਂ ਆਨੰਦ ਸਾਹਿਬ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ। ਸਭ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤੇਰੀ ਜਨਮ ਜੂਏ ਹਾਰੇ। ਨਾਲੇ ਵੀ ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਤੇ ਅਵਸਥਾ, ਕਿਉਂਕਿ ਅੰਦਰਲੀ ਅਵਸਥਾ ਨੂੰ ਪਰਮੇਸ਼ਰ ਜਾਣਦਾ, ਜਿਹਨੂੰ ਆਪਾਂ ਪੜ੍ਹਦੇ ਹਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਤੇ ਉਦੋਂ ਹੀ ਸਾਡੀ ਇਹ ਬਾਹਰਲੀ ਸਫੈਦੀ ਜਿਹੜੀ ਹੈ, ਬਾਹਰਲੀ ਸੁੰਦਰਤਾ ਜਿਹੜੀ ਹੈ, ਇੱਕ ਹੁੰਦਾ ਸ਼ਿੰਗਾਰ, ਇੱਕ ਹੁੰਦਾ ਕਿਰਦਾਰ। ਜੇ ਕਿਰਦਾਰ ਚੰਗਾ ਤੇ ਸ਼ਿੰਗਾਰ ਵੀ ਚੰਗਾ ਲੱਗੇ। ਜੇ ਸਿਰਫ ਸ਼ਿੰਗਾਰ ਬਣਾਇਆ ਹੈ, ਕਿਰਦਾਰ ਨਹੀਂ ਹੈ, ਤੇ ਤਾਂ ਵੀ ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ। ਸਤਿਗੁਰੂ ਕਹਿੰਦੇ ਭਾਈ ਅੰਦਰ ਮੈਲ ਹੈ ਤੇ ਬਾਹਰ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ। ਸਭ ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ ਨਾ ਜਾਣਾ। ਉਹਨੇ ਕੋਈ ਬੈਕੁੰਠ ਵਿੱਚ ਨਹੀਂ ਚਲੇ ਜਾਣਾ, ਕਿਉਂਕਿ ਲੋਕ ਪਤੀਨੇ ਕਛੂ ਨਾ ਹੋਈਐ। ਹਾਂ, ਲੋਕੀ ਕਹਿਣਗੇ ਵੀ ਭਾਈ ਇੰਨੇ ਸਾਲ ਹੋ ਗਏ, ਇੰਨੇ ਤੀਰਥਾਂ ਤੇ ਜਾ ਕੇ ਆਇਆ, ਲੋਕਾਂ ਦੀ ਵਾਹ ਵਾਹ ਵਾਹੀ ਦੇ ਨਾਲ ਕੁਛ ਨਹੀਂ ਹੋਣਾ। ਲੋਕ ਪਤੀਨੇ ਕਛ ਨਾ ਹੋਈਏ ਨਾਹੀ ਰਾਮ ਇਆਣਾ। ਰਾਮ ਕੋਈ ਪਰਮੇਸ਼ਰ ਵਾਹਿਗੁਰੂ ਜਿਹੜਾ ਬੱਚਾ ਨਹੀਂ ਹੈ। ਇਸ ਕਰਕੇ ਪੂਜੋ ਰਾਮ ਏਕ ਹੀ ਦੇਵਾ, ਉਹਦੀ ਪੂਜਾ ਕਰੋ, ਉਹਦੀ ਆਰਾਧਨਾ ਕਰੋ। ਸਾਚਾ ਨਾਵਣ ਗੁਰ ਕੀ ਸੇਵਾ। ਸੱਚਾ ਨਹਾਉਣ ਕੀ ਹੈ? ਉਹ ਹੈ ਸਤਿਗੁਰ ਦੀ ਆਰਾਧਨਾ ਕਰੋ, ਸਤਿਗੁਰ ਦੀ ਸੇਵਾ ਕਰੋ। ਸਤਿਗੁਰ ਦੀ ਸੇਵਾ ਕੀ ਹੈ? ਉਹਦੇ ਹੁਕਮ ਦੇ ਵਿੱਚ ਚੱਲਣਾ, ਇਹ ਸਭ ਤੋਂ ਵੱਡੀ ਸੇਵਾ। ਸਤਿਗੁਰੂ ਕਹਿੰਦੇ ਜਿੰਨੇ ਤੱਕਰ ਉਹ ਪਵਿੱਤਰ ਬਾਣੀ ਸਾਡੇ ਹਿਰਦੇ ਵਿੱਚ ਨਹੀਂ ਵਸਦੀ, ਉਹਨੇ ਤੱਕਰ ਸਾਡਾ ਹਿਰਦਾ ਜਿਹੜਾ ਹੈ ਉਹ ਪਵਿੱਤਰ ਨਹੀਂ ਹੋ ਸਕਦਾ। ਫਿਰ ਇੱਕ ਵਾਰੀ ਇਹ ਪਹਿਲੀਆਂ ਪੰਕਤੀਆਂ ਆਪ ਜੀ ਸਰਵਣ ਕਰੋ। ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤ ਸਭ ਮਾਹੇ ਸਮਾਣੀ। ਨਿਰਮਲ ਬਾਣੀ ਹਰ ਸਾਲਾਹੀ, ਜਪ ਹਰ ਨਿਰਮਲ ਮੈਲ ਗਵਾਵਣਿਆ। ਜਿਹਨੂੰ ਯਾਦ ਕਰਦੇ ਆ ਉੱਦਾਂ ਦੇ ਸਾਡੇ ਜੀਵਨ ਦੇ ਵਿੱਚ ਗੁਣ ਆ ਜਾਂਦੇ। ਜੇ ਆਪਾਂ ਉਹਨਾਂ ਵਿਕਾਰੀ ਲੋਕਾਂ ਨੂੰ ਯਾਦ ਕਰਾਂਗੇ, ਵਿਕਾਰੀ ਲੋਕਾਂ ਦੀ ਸੰਗਤ ਕਰਾਂਗੇ, ਉੱਦਾਂ ਦਾ ਸਾਡਾ ਜੀਵਨ ਬਣ ਜਾਂਦਾ। ਜਿੱਦਣ ਰੱਬ ਨੂੰ ਯਾਦ ਕਰਾਂਗੇ, ਗੁਣ ਕਹੈ ਗੁਣੀ ਸਮਾਵਣੇ, ਕਿਉਂਕਿ ਉਹ ਪ੍ਰਮਾਤਮਾ ਜਿਹੜਾ ਹੈ ਰਹਿਮਤਾਂ ਦਾ ਮੁਜੱਸਮਾ ਹੈ। ਸਤਿਗੁਰੂ ਕਹਿੰਦੇ ਪਾਵਨ ਪਵਿੱਤਰ ਹੈ। ਉਹ ਅਕਾਲ ਪੁਰਖ ਜਦੋਂ ਹਿਰਦੇ ਵਿੱਚ ਵਸਦਾ ਤੇ ਜਿਹਨਾਂ ਨੇ ਵਸਾਇਆ, ਸਤਿਗੁਰੂ ਕਹਿੰਦੇ ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ।
ਹਰ ਨਿਰਮਲ ਗੁਰ ਸ਼ਬਦ ਸਲਾਹੀ। ਸ਼ਬਦੋ ਸੁਣ, ਜਦੋਂ ਅਸੀਂ ਸ਼ਬਦ ਨੂੰ ਸੁਣਦੇ ਹਾਂ, ਸਾਡਾ ਮਨ ਸੁਣਦਾ, ਅਸੀਂ ਉਹਦੇ ਉੱਪਰ ਚੱਲਣ ਦਾ ਯਤਨ ਕਰਦੇ ਹਾਂ। ਤਿਸਾ ਮਿਟਾਵਣਿਆ, ਸਾਰੀਆਂ ਤ੍ਰਿਸ਼ਨਾਵਾਂ ਉਹ ਗੁਰੂ ਕਾ ਸ਼ਬਦ ਸਾਡੀ ਜੀਵਨ ਵਿੱਚੋਂ ਖਤਮ ਕਰ ਦਿੰਦਾ ਹੈ। ਰਹਾਉ। ਨਿਰਮਲ ਨਾਮ ਵਸਿਆ ਮਨ ਆਏ, ਜਿਨ੍ਹਾਂ ਦੇ ਮਨ ਦੇ ਵਿੱਚ ਪਰਮੇਸ਼ਰ ਦਾ ਪਾਵਨ ਪਵਿੱਤਰ ਨਾਮ ਵਸ ਜਾਂਦਾ ਹੈ, ਮਨ ਤਨ ਨਿਰਮਲ, ਉਹਨਾਂ ਦਾ ਮਨ ਵੀ ਉਹਨਾਂ ਦਾ ਤਨ ਵੀ ਨਿਰਮਲ ਹੋ ਜਾਂਦਾ ਹੈ। ਮਾਇਆ ਮੋਹ ਗਵਾਏ, ਮਾਇਆ ਦਾ ਮੋਹ ਉਹ ਆਪਣੇ ਜੀਵਨ ਵਿੱਚੋਂ ਖਤਮ ਕਰ ਲੈਂਦੇ। ਨਿਰਮਲ ਗੁਣ ਗਾਵੈ ਨਿਤ ਸਾਚੇ ਕੇ, ਉਹ ਰੋਜ਼ ਹੀ ਹਰ ਵੇਲੇ ਹੀ ਉਸ ਪਾਵਨ ਪਵਿੱਤਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਗੁਣ ਗਾਉਂਦੇ ਹਨ। ਨਿਰਮਲ ਗੁਣ ਗਾਵੈ ਨਿਤ ਸਾਚੇ ਕੇ, ਨਿਰਮਲ ਨਾਦ ਬਜਾਵਣਿਆ। ਜਿਹੜੇ ਜੋਗੀ ਹੁੰਦੇ ਸੀ ਨਾਦ ਵਜਾਉਂਦੇ, ਇੱਕ ਛੋਟਾ ਜਿਹਾ ਇੱਕ ਸਾਜ਼ ਵਜਾਉਂਦੇ ਸਨ। ਸਤਿਗੁਰੂ ਕਹਿੰਦੇ ਨਹੀਂ ਭਾਈ, ਜਿੱਦਣ ਤੁਹਾਡੇ ਅੰਦਰ ਪ੍ਰਮਾਤਮਾ ਦਾ ਨਾਮ ਵਸ ਗਿਆ, ਭਾਵ ਉਹ ਤੁਹਾਡੇ ਅੰਦਰ ਨਾਦ ਆਪਣੇ ਆਪ ਵੱਜੇਗਾ। ਨਿਰਮਲ ਨਾਦ ਬਜਾਵਣਿਆ, ਨਿਰਮਲ ਅੰਮ੍ਰਿਤ ਗੁਰ ਤੇ ਪਾਇਆ। ਪਾਵਨ ਪਵਿੱਤਰ ਪਰਮੇਸ਼ਰ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਿਹੜਾ ਹੈ ਬਹੁਤ ਨਿਰਮਲ ਹੈ, ਬਹੁਤ ਪਵਿੱਤਰ ਹੈ। ਨਿਰਮਲ ਅੰਮ੍ਰਿਤ ਗੁਰ ਤੇ ਪਾਇਆ, ਵਿੱਚੋਂ ਆਪ ਮੁਆ ਤਿੱਥੇ ਮੋਹ ਨਾ ਮਾਇਆ। ਵਿੱਚੋਂ ਆਪਾ ਭਾਵ ਖਤਮ ਹੋ ਗਿਆ ਕਿ ਮੈਂ ਕੁਛ ਹਾਂ, ਤੇ ਨਾਲ ਹੀ ਮੋਹ ਮਾਇਆ ਦਾ ਜਿਹੜਾ ਮੋਹ ਸੀ ਉਹ ਖਤਮ ਹੋ ਗਿਆ। ਇਹ ਨਹੀਂ ਸਤਿਗੁਰ ਨੇ ਆਖਿਆ ਕਿ ਜੀਵਨ ਦੇ ਵਿੱਚ ਮਨੁੱਖ ਸਿੱਖ ਨੂੰ ਮਾਇਆ ਨਹੀਂ ਚਾਹੀਦੀ। ਹਾਂ, ਸਤਿਗੁਰ ਕਹਿੰਦੇ ਦੌਲਤ ਗੁਜਰਾਨ, ਵੀ ਗੁਜ਼ਾਰਾ ਹੋ ਜਾਏ, ਸਾਡਾ ਸੰਸਾਰ ਚੱਲਦਾ ਰਵੇ, ਪਰ ਉਹਦੇ ਨਾਲ ਨੀਂਦ ਹਰਾਮ ਹੋ ਜਾਏ, ਰੱਬ ਭੁੱਲ ਜਾਏ। ਇਹ ਕਹਿੰਦੇ ਭਾਈ ਇਹ ਜੀਵਨ ਦਾ ਮੋਹ ਜਿਹੜਾ ਹੈ ਉਹ ਤਾਂ ਖਤਮ ਹੋਏਗਾ ਜਿੱਦਣ ਪਵਿੱਤਰ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਏਗਾ। ਨਿਰਮਲ ਅੰਮ੍ਰਿਤ ਗੁਰ ਤੇ ਪਾਇਆ, ਵਿੱਚੋਂ ਆਪ ਮੁਆ ਤਿੱਥੇ ਮੋਹ ਨਾ ਮਾਇਆ। ਨਿਰਮਲ ਗਿਆਨ ਧਿਆਨ ਅਤ ਨਿਰਮਲ, ਨਿਰਮਲ ਬਾਣੀ ਮਨ ਵਸਾਵਣਿਆ। ਜਦੋਂ ਪਾਵਨ ਪਵਿੱਤਰ ਬਾਣੀ ਅਸੀਂ ਆਪਣੇ ਮਨ ਦੇ ਵਿੱਚ ਵਸਾਉਂਦੇ ਹਾਂ ਤੇ ਸਾਨੂੰ ਸਤਿਗੁਰੂ ਪਾਤਸ਼ਾਹ ਉਹ ਪਾਵਨ ਪਵਿੱਤਰ ਦਾ ਗਿਆਨ ਹੁੰਦਾ, ਸਾਨੂੰ ਪਰਮੇਸ਼ਰ ਦੇ ਵਿੱਚ ਸੁਰਤ ਜੋੜਨ ਦਾ ਗਿਆਨ ਪ੍ਰਾਪਤ ਹੁੰਦਾ ਹੈ। ਕਦੋਂ? ਜਦੋਂ ਅਸੀਂ ਬਾਣੀ ਦੇ ਨਾਲ ਜੁੜਦੇ ਹਾਂ। ਨਿਰਮਲ ਗਿਆਨ ਧਿਆਨ ਅਤ ਨਿਰਮਲ, ਨਿਰਮਲ ਬਾਣੀ ਮਨ ਵਸਾਵਣਿਆ। ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ। ਜਿਹੜਾ ਨਿਰਮਲ ਪਰਮੇਸ਼ਰ ਨੂੰ, ਪਾਵਨ ਪਵਿੱਤਰ ਵਾਹਿਗੁਰੂ ਜੀ ਨੂੰ ਯਾਦ ਕਰਦਾ ਹੈ ਤੇ ਉਹਦਾ ਜੀਵਨ ਵੀ ਨਿਰਮਲ ਹੋ ਜਾਂਦਾ। ਹਉਮੈ ਮੈਲ ਗੁਰ ਸ਼ਬਦੇ ਧੋਵੈ। ਗੁਰੂ ਦੇ ਸ਼ਬਦ ਦੇ ਰਾਹੀਂ ਉਹ ਆਪਣੀ ਹਉਮੈ ਦੀ ਮੈਲ ਨੂੰ ਧੋ ਲੈਂਦੇ ਹਨ। ਹਉਮੈ ਮੈਲ ਗੁਰ ਸ਼ਬਦੇ ਧੋਵੈ। ਕਿਉਂਕਿ ਅੱਜ ਕਈ ਐਸੇ ਲੋਕ ਸਾਡੇ ਵਿੱਚ ਪੈਦਾ ਹੋ ਗਏ, ਉਹਨਾਂ ਨੇ ਐਲਾਨ ਕਰ ਦਿੱਤਾ, ਭਾਈ ਤੁਸੀਂ ਬਾਣੀ ਨਾ ਪੜ੍ਹਿਆ ਕਰੋ, ਤੁਹਾਨੂੰ ਬਾਣੀ ਦਾ ਉਚਾਰਨ ਸਹੀ ਨਹੀਂ ਆਉਂਦਾ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਭਾਈ ਜਿੰਨੇ ਤੱਕ ਬਾਣੀ ਨਹੀਂ ਪੜ੍ਹੋਗੇ, ਓਨੇ ਤੱਕ ਸਾਨੂੰ ਜੀਵਨ ਦੀ ਜਿਹੜੀ ਸਹੀ ਸੂਝ ਹੈ ਉਹ ਪ੍ਰਾਪਤ ਨਹੀਂ ਹੋ ਸਕਦੀ। ਅੱਜ ਪੜ੍ਹਾਂਗੇ, ਕੋਈ ਐਸਾ ਨਹੀਂ ਹੁੰਦਾ ਕਿ ਬਚਪਨ ਤੋਂ ਹੀ ਬੱਚਾ ਜਿਹੜਾ ਹੈ ਸਾਰੀਆਂ ਗੱਲਾਂ ਸਿੱਖ ਲੈਂਦਾ, ਸਿਖਾਉਣੀਆਂ ਪੈਂਦੀਆਂ ਹਨ ਤੇ ਉਹ ਜੀਵਨ ਵਿੱਚ ਧਾਰਨ ਕਰਦਾ। ਹੌਲੀ ਹੌਲੀ ਸਿੱਖਦੇ ਹਾਂ, ਸਾਰੀ ਜ਼ਿੰਦਗੀ ਆਪਾਂ ਸਿੱਖਦੇ ਹਾਂ ਤੇ ਉਸ ਜੀਵਨ ਦੇ ਧਾਰਨੀ ਬਣਦੇ ਹਾਂ। ਤੇ ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਨੂੰ ਨਿਰਮਲ ਕਰਦੀ ਹੈ। ਸਤਿਗੁਰੂ ਕਹਿੰਦੇ, ਜੋ ਨਿਰਮਲ ਸੇਵੈ ਸੋ ਨਿਰਮਲ ਹੋਵੈ, ਹਉਮੈ ਮੈਲ ਗੁਰ ਸ਼ਬਦੇ ਧੋਵੈ। ਨਿਰਮਲ ਵਾਜੇ ਅਨਹਦ ਧੁਨ ਬਾਣੀ, ਦਰ ਸੱਚੇ ਸੋਭਾ ਪਾਵਣਿਆ। ਉਹਨਾਂ ਦੇ ਅੰਦਰ ਇੱਕ ਰਸ ਪਰਮੇਸ਼ਰ ਦੇ ਨਾਮ ਦੀ ਧੁਨੀ ਵੱਜਦੀ ਹੈ, ਅਨਹਦ ਸ਼ਬਦ। ਇਸ ਸ਼ਬਦ ਦੇ ਨਾਲ ਵੀ ਬਹੁਤ ਅਨਿਆਏ ਕੀਤਾ ਗਿਆ। ਆਓ ਤੁਹਾਨੂੰ ਅਨਹਦ ਸ਼ਬਦ ਸੁਣਾਈਏ। ਸਿੱਧਾ ਜਿਹਾ ਇਹਦਾ ਅਰਥ ਹੈ ਅਨਹਦ, ਜਿਹਦੀ ਕੋਈ ਹੱਦ ਨਹੀਂ ਹੈ। ਐਸਾ ਨਾਮ ਪਰਮੇਸ਼ਰ ਦਾ ਉਹ ਸਾਡੇ ਹਿਰਦੇ ਵਿੱਚ ਵਸਦਾ ਹੈ। ਸਤਿਗੁਰੂ ਕਹਿੰਦੇ, ਨਿਰਮਲ ਬਾਜੇ ਅਨਹਦ ਧੁਨ ਬਾਣੀ, ਦਰ ਸੱਚੇ ਸੋਭਾ ਪਾਵਣਿਆ। ਨਿਰਮਲ ਤੇ ਸਭ ਨਿਰਮਲ ਹੋ। ਜਿਹੜਾ ਉਸ ਨਿਰਮਲ ਪਾਵਨ ਪਵਿੱਤਰ ਪਰਮੇਸ਼ਰ ਨਾਲ ਜੁੜਦਾ ਹੈ ਤੇ ਉਹ ਵੀ ਪਾਵਨ ਪਵਿੱਤਰ ਬਣ ਜਾਂਦਾ। ਕਿਉਂਕਿ ਸਤਿਗੁਰ ਨੇ ਕਿਹਾ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋ। ਸਤਿਗੁਰੂ ਨੇ ਕੋਈ ਭੇਦ ਨਹੀਂ ਰੱਖਿਆ। ਸਾਧ ਸੰਗਤ ਜੀ, ਸਾਨੂੰ ਪ੍ਰਾਊਡ ਕਰਨਾ ਚਾਹੀਦਾ, ਬਹੁਤ ਮਾਣ ਕਰਨਾ ਚਾਹੀਦਾ ਆਪਣੇ ਗੁਰੂ ਦੇ ਉੱਪਰ। ਦੁਨੀਆ ਦੇ ਵਿੱਚ ਠੀਕ ਹੈ ਸਾਰੇ ਧਰਮ ਚੰਗੇ ਆ, ਪਰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਰਹਿੰਦਿਆਂ ਹੋਇਆਂ, ਜਿੱਦਾਂ ਗੁਰੂ ਨਾਨਕ ਸਾਹਿਬ ਜੀ ਨੇ ਥਾਪਿਆ ਲਹਿਣਾ ਜੀਵ ਦੇ ਗੁਰ ਆਈ ਸਿਰ ਸਤਰ ਫਰਾਇਆ, ਤੇ ਗੁਰੂ ਸਾਹਿਬ ਮਹਾਰਾਜ ਨੇ, ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਥਾਪਿਆ, ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਆਪਣੇ ਰਹਿੰਦਿਆਂ ਹੋਏ। ਨਹੀਂ ਤਾਂ ਬੰਦਾ ਮਰ ਜਾਂਦਾ, ਬਾਅਦ ਵਿੱਚ ਫਿਰ ਝਗੜੇ ਹੁੰਦੇ ਆ, ਫਿਰ ਬਾਬੇ ਬਣਦੇ ਆ, ਬਹੁਤ ਕੁਝ ਹੁੰਦਾ ਹੈ। ਪਰ ਸਤਿਗੁਰੂ ਜੀ ਨੇ ਇਸ ਜਿਹੜੀ ਲੋਕਾਂ ਦੀ ਜਿਹੜੀ ਚੱਲਦੀ ਹੋਈ ਰੀਤ ਸੀ ਇਹਨੂੰ ਖਤਮ ਕਰ ਦਿੱਤਾ ਔਰ ਸਮਝਾ ਦਿੱਤਾ, ਭਾਈ ਉੱਦਾਂ ਦੇ ਬਣ ਜਾਓ ਜਿੱਦਾਂ ਦਾ ਪਰਮੇਸ਼ਰ ਹੈ।
ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਗੁਰੂ ਸਾਹਿਬ ਕਹਿੰਦੇ ਇਦਾਂ ਦੇ ਬਣ ਜਾਓ। ਕਲਗੀਧਰ ਪਾਤਸ਼ਾਹ ਜੀ ਦੇ ਜਿਹੜੇ ਬਚਨ ਭਾਈ ਨੰਦ ਲਾਲ ਸਿੰਘ ਜੀ ਲਿਖਦੇ ਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਕਿ ਇੱਕ ਤਾਂ ਤੁਹਾਡਾ ਰੂਪ ਸਾਬਤ ਸੂਰਤ ਹੋਵੇ ਤੇ ਦੂਸਰਾ ਖਾਲਸੇ ਮੈਂ ਹੋ ਕਰੋ ਨਿਵਾਸ। ਬਾਣੀ ਅਤੇ ਬਾਣਾ ਦੋਨੇ ਚੀਜ਼ਾਂ ਸਤਿਗੁਰ ਨੇ ਦਿੱਤੀਆਂ। ਜਦੋਂ ਅਸੀਂ ਉਦਾਂ ਦੀ ਆਰਾਧਨਾ ਕਰਦੇ ਹਾਂ, ਉਦਾਂ ਦੇ ਬਣ ਜਾਂਦੇ ਹਾਂ। ਸਤਿਗੁਰੂ ਕਹਿੰਦੇ ਨਿਰਮਲ ਤੇ ਸਭ ਨਿਰਮਲ ਹੋਵੇ। ਕਿੰਨੇ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕਰ ਦਿੱਤੀ, ਆਪਣੇ ਨਾਲ ਜੋੜ ਕੇ ਗੁਰੂ ਸਾਹਿਬ ਜੀ ਨੇ ਲਹਿਣਾ ਜੀ ਨੂੰ ਵੀ ਆਪਣੇ ਬਰਾਬਰ ਕਰ ਦਿੱਤਾ। ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਨੂੰ ਆਪਣੇ ਬਰਾਬਰ ਕਰ ਦਿੱਤਾ। ਬਾਬਾ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਬਣਾ ਦਿੱਤਾ, ਆਪਣੇ ਬਰਾਬਰ ਕਰ ਦਿੱਤਾ, ਭੇਦ ਨਹੀਂ ਰੱਖਿਆ। ਤੇ ਗੁਰੂ ਸਾਹਿਬ ਨੇ ਕੋਈ ਭੇਦ ਨਹੀਂ ਰੱਖਿਆ। ਕਹਿੰਦੇ ਭਾਈ ਉਦਾਂ ਦੇ ਬਣ ਜਾਓ ਜਿੱਦਾਂ ਦਾ ਗੁਰੂ ਹੈ। ਤੇ ਉਹ ਸਤਿਗੁਰੂ ਕਹਿੰਦੇ ਪਵਿੱਤਰ ਬਣ ਜਾਓ। ਉਹ ਗੁਣ ਸਤਿਗੁਰ ਨੇ ਭਾਈ ਲਹਿਣੇ ਨੂੰ ਦੇ ਦਿੱਤੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਕੋਲ ਸਨ। ਤੇ ਇੱਕ ਦਿਨ ਵੱਡੀ ਕਿਰਪਾ ਕਰ ਦਿੱਤੀ। ਬੜਾ ਸੋਹਣਾ ਕਿਸੇ ਨੇ ਲਿਖਿਆ, ਇਸ਼ਕ ਕੀ ਭੱਠੀ ਮੈਂ ਜਿਸਮ ਡਾਲ ਕਰ ਕੁੰਦਨ ਕੀਆ, ਲਹਿਣੇ ਸੇ ਅੰਗਦ ਅੰਗਦ ਸੇ ਅੱਲਾ ਕਰ ਦਿਆ, ਆਪਣਾ ਰੂਪ ਬਣਾ ਦਿੱਤਾ। ਨਿਰਮਲ ਤੇ ਸਭ ਨਿਰਮਲ ਹੋਵੇ, ਨਿਰਮਲ ਮਨੁਆ ਗੁਰ ਹਰ ਸ਼ਬਦ ਪਰੋਵੈ। ਜਦੋਂ ਹਰੀ ਦੇ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਪਰੋਇਆ ਹੈ, ਆਪਣੇ ਜੀਵਨ ਵਿੱਚ ਧਾਰਨ ਕੀਤਾ, ਤੇ ਮਨੁਆ ਜਿਹੜਾ ਨਾ ਮਨ, ਇਹ ਵੀ ਪਵਿੱਤਰ ਹੋ ਗਿਆ। ਨਿਰਮਲ ਮਨੁਆ ਹਰ ਸ਼ਬਦ ਪਰੋਵੈ। ਹੁਣ ਕਈ ਲੋਕ ਸਵਾਲ ਕਰਦੇ ਆ, ਉਹ ਮੈਂ ਵੀ ਉਹਦੇ ਵਿੱਚ ਹਾਂ, ਕਿ ਸਾਡਾ ਅਸੀਂ ਇੰਨੀ ਬਾਣੀ ਪੜ੍ਹਦੇ ਹਾਂ, ਅਸੀਂ ਬਾਹਰ ਜਾਵਾਂਗੇ ਸਭ ਕੁਝ ਭੁੱਲ ਜਾਵਾਂਗੇ, ਕਿਉਂਕਿ ਮਨ ਮੈਲਾ ਹੈ, ਮੈਲ ਹੈ ਉੱਥੇ ਅੰਦਰ ਪਵਿੱਤਰਤਾ ਟਿਕ ਨਹੀਂ ਸਕਦੀ। ਤੇ ਕਿੱਦਾਂ ਖਤਮ ਹੋਏਗੀ ਅੰਦਰਲੀ ਮੈਲ? ਗੁਰੂ ਸਾਹਿਬ ਕਹਿੰਦੇ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਤੇ ਉਹ ਅੰਦਰ ਪਵਿੱਤਰਤਾ ਤਾਂ ਹੀ ਆਏਗੀ ਜਿੱਦਣ ਅਸੀਂ ਉਹਦੇ ਨਾਲ ਜੁੜਾਂਗੇ। ਮੈਲ ਜਿਹੜੀ ਹੈ ਉਹ ਖਤਮ ਹੁੰਦੀ ਜਾਏਗੀ। ਤੇ ਕੋਈ ਸਾਬਣ ਨਹੀਂ ਬਣਿਆ ਦੁਨੀਆ ਦਾ ਜਿਹੜਾ ਮਨ ਧੋ ਸਕਦਾ ਹੋਵੇ। ਮਨ ਧੋਵੋ ਸ਼ਬਦ ਲਾਗੋ। ਦੁਨੀਆ ਦਾ ਕੋਈ ਸਾਬਣ ਨਹੀਂ। ਸਰੀਰ ਧੋਣ ਦੇ ਨਾਲ ਬੜੇ ਸ਼ੈਂਪੂ ਬਣ ਗਏ, ਬੜੇ ਸਾਬਣ ਬਣ ਗਏ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ। ਸਰੀਰ ਨੂੰ ਲੋਕਾਂ ਨੇ ਬੜਾ ਸਜਾਇਆ, ਪਰ ਮਨ ਜਿਹੜਾ ਹੈ, ਗੁਰੂ ਸਾਹਿਬ ਕਹਿੰਦੇ ਭਾਈ ਕਿਤੇ ਬਾਹਰ ਨਹਾਉਣ ਦੀ ਜ਼ਰੂਰਤ ਨਹੀਂ ਹੈ। ਕਰਨਾ ਕੀ, ਬੜਾ ਸੌਖਾ ਗੁਰੂ ਸਾਹਿਬ ਨੇ ਤਰੀਕਾ ਦੱਸਿਆ, ਬੜੀ ਸੋਹਣੀ ਜੁਗਤੀ ਦੱਸੀ ਹੈ। ਕਰਨਾ ਕੀ, ਕਹਿੰਦੇ ਸੁਣਿਆ, ਜੋ ਅਸੀਂ ਸੁਣ ਰਹੇ ਹਾਂ, ਮੰਨਿਆ, ਉਹਨੂੰ ਮੰਨ ਲਿਆ, ਸੁਣਿਆ ਮੰਨਿਆ, ਮਨ ਕੀਤਾ ਭਾਉ, ਅੰਦਰ ਪ੍ਰੇਮ ਪੈਦਾ ਕਰ ਲਿਆ। ਇਹ ਨਹੀਂ ਕਿ ਅਸੀਂ ਸਵਾਲ ਪੈਦਾ ਕਰ ਲਏ। ਜੇ ਮੈਂ ਕਿਸੇ ਦਾ ਸ਼ਬਦ ਸੁਣਿਆ ਉਹ ਤੇ ਸਵਾਲ ਪੈਦਾ ਹੋ ਗਿਆ, ਕਿਸੇ ਦੀ ਵਿਚਾਰ ਸੁਣੀ ਉਹ ਤੇ ਸਵਾਲ ਪੈਦਾ ਹੋ ਗਿਆ, ਉਹ ਗੱਲ ਨੂੰ ਮਨ ਦੇ ਵਿੱਚ ਟਿਕਾ ਲਿਆ, ਬਾਕੀ ਗੱਲਾਂ ਭੁੱਲ ਗਏ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੋ ਕਹਿ ਰਹੇ ਆ ਉਹਨੂੰ ਸੁਣ ਲਓ, ਕਿਉਂਕਿ ਬਾਣੀ ਕਹਿ ਰਹੀ ਹੈ, ਉਹਨੂੰ ਮੰਨੋ ਤੇ ਅੰਦਰ ਪ੍ਰੇਮ ਪੈਦਾ ਕਰੋ। ਸੁਣਿਆ ਮੰਨਿਆ ਮਨ ਕੀਤਾ ਭਾਉ, ਫਿਰ ਕੀ ਹੋਏਗਾ? ਬਾਹਰ ਨਹਾਉਣ ਦੀ ਲੋੜ ਨਹੀਂ ਹੈ। ਜਿਹੜੇ ਤੀਰਥਾਂ ਤੇ ਇਸ਼ਨਾਨ ਕਰਦੇ, ਅੰਤਰਗਤ ਤੀਰਥ ਮਲ ਨਾਲ, ਅੰਦਰ ਹੀ ਤੀਰਥ ਹੈ, ਕਿਉਂਕਿ ਜੇ ਅੰਦਰ ਮੈਲ ਹੈ ਤੇ ਉਹਦੇ ਧੋਣ ਦਾ ਸਾਧਨ ਵੀ ਅੰਦਰ ਹੈ। ਜੇ ਜਿੱਦਣ ਅੰਦਰ ਧੋਤਾ ਜਾਏਗਾ ਨਾ, ਉਦਣ ਮੈਂ ਮੈਂ ਨਹੀਂ ਕਰੇਗਾ, ਮੈਂ ਪਾਠ ਕਰਦਾ, ਮੈਂ ਗੁਰਦੁਆਰੇ ਜਾਂਦਾ, ਮੈਂ ਸੇਵਾ ਕਰਦਾ। ਫਿਰ ਕਹੇਗਾ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ ਦੇ ਅਰਥ ਹੈ ਭਗਤੀ। ਤੇ ਸਤਿਗੁਰੂ ਕਹਿੰਦੇ ਉਹ ਨਿਰਮਲ ਨਾਲ ਜੁੜੋਗੇ, ਨਿਰਮਲ ਹੋ ਜਾਓਗੇ। ਨਿਰਮਲ ਤੇ ਸਭ ਨਿਰਮਲ ਹੋਵੈ, ਨਿਰਮਲ ਮਨੁਆ ਹਰ ਸ਼ਬਦ ਪਰੋਵੈ, ਨਿਰਮਲ ਨਾਮ ਲਗੇ ਬੜਭਾਗੀ। ਜਿਹੜੇ ਪਵਿੱਤਰ ਨਾਮ ਨਾਲ ਜੁੜਦੇ ਆ ਵੱਡੇ ਭਾਗਾਂ ਵਾਲੇ। ਨਿਰਮਲ ਨਾਮ ਸੁਹਾਵਣਿਆ, ਉਹਨਾਂ ਨੂੰ ਫਿਰ ਪਰਮੇਸ਼ਰ ਦਾ ਪਵਿੱਤਰ ਨਾਮ ਬੜਾ ਸੋਹਣਾ ਲੱਗਦਾ। ਸੋ ਨਿਰਮਲ ਜੋ ਸ਼ਬਦੇ ਸੋਹੈ, ਜਿਹਨਾਂ ਨੂੰ ਸ਼ਬਦ ਸੋਹਣਾ ਲੱਗਦਾ ਪਵਿੱਤਰ ਹੋ ਜਾਂਦੇ। ਨਿਰਮਲ ਨਾਮ ਮਨ ਤਨ ਮੋਹੈ, ਪਰਮੇਸ਼ਰ ਦਾ ਪਵਿੱਤਰ ਨਾਮ ਜਿਹੜਾ ਹੈ ਮਨ ਨੂੰ ਚੰਗਾ ਲੱਗਦਾ। ਸੱਚ ਨਾਮ ਮਲ ਕਦੇ ਨਾ ਲਾਗੇ, ਜਿਹਦੇ ਅੰਦਰ ਪ੍ਰਮਾਤਮਾ ਹੈ, ਸੱਚ ਨਾਮ, ਜਿਨ੍ਹਾਂ ਦੇ ਅੰਦਰ ਸੱਚਾ ਨਾਮ ਹੈ, ਪਰਮੇਸ਼ਰ ਵਸਦਾ ਹੈ, ਮਲ ਕਦੇ ਨਾ ਲਾਗੇ, ਮੁਖ ਉਜਲ ਸੱਚ ਕਰਾਵਣਿਆ, ਉਹਨਾਂ ਦਾ ਮੁਖ ਉਜਲ ਪ੍ਰਮਾਤਮਾ ਕਰਾ ਦਿੰਦਾ। ਪੜ੍ਹਦੇ ਨਾ, ਪਰ ਉਹ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਉਹ ਮੁਖ ਉਜਲ ਭਾਵ ਇੱਜ਼ਤ ਜਿਹੜੀ ਹੈ, ਸਨਮਾਨ ਜਿਹੜਾ ਪ੍ਰਮਾਤਮਾ ਬਖਸ਼ਿਸ਼ ਕਰਦਾ ਹੈ। ਮਨ ਮੈਲਾ ਹੈ ਦੂਜੇ ਪਾਏ। ਹੁਣ ਇਹ ਵੀ ਨਾਲ ਗੁਰੂ ਸਾਹਿਬ ਕਹਿੰਦੇ ਮਨ ਮੈਲਾ ਕਿਉਂ ਹੈ? ਅਸੀਂ ਰੱਬ ਨੂੰ ਛੱਡ ਦਿੱਤਾ, ਦੂਜੇ ਪਿਆਰ ਦੇ ਵਿੱਚ ਲੱਗ ਗਏ। ਮਨ ਮੈਲਾ ਹੈ, ਇਸ ਕਰਕੇ ਮੈਲਾ ਦੂਜੇ ਭਾਏ, ਭਾਏ ਮਤਲਬ ਪਿਆਰ ਦੇ ਵਿੱਚ। ਤੇ ਫਿਰ ਮਨੁੱਖ ਕੀ ਕਰਦਾ? ਮੈਲਾ ਚੌਂਕਾ ਮੈਲੇ ਥਾਏ। ਕੀ ਕਰਦੇ ਸੀ? ਗਾਂ ਦਾ ਗੋਬਰ ਲਿਆਣਾ, ਗਾਂ ਦਾ ਗੋਬਰ ਲਿਆਂਦਾ, ਉਹਨੂੰ ਚੌਂਕਾ ਪਵਿੱਤਰ ਕੀਤਾ, ਫਿਰ ਲਕੀਰਾਂ ਕੱਢੀਆਂ। ਸਤਿਗੁਰੂ ਕਹਿੰਦੇ ਜੇ ਮਨ ਮੈਲਾ ਨਾ, ਫਿਰ ਤੇਰਾ ਚੌਂਕਾ ਵੀ ਗੰਦਾ ਹੈ ਤੇ ਉਹ ਥਾਂ ਵੀ ਗੰਦੀ ਹੈ। ਮਨ ਮੈਲਾ ਹੈ ਦੂਜੇ ਪਾਏ, ਮੈਲਾ ਚੌਂਕਾ ਮੈਲੇ ਥਾਏ। ਫਿਰ ਉੱਥੇ ਬੈਠ ਕੇ ਜੋ ਬਣਾਏਗਾ ਨਾ, ਮੈਲਾ ਖਾਏ ਫਿਰ ਮੈਲ ਵਧਾਏ, ਮਨ ਮੁਖ ਮੈਲ ਦੁੱਖ ਪਾਵਣਿਆ। ਫਿਰ ਉੱਥੇ ਖਾਧਾ ਹੋਇਆ ਵੀ ਮੈਲ ਹੈ, ਫਿਰ ਮੈਲ ਵਧਾ ਰਿਹਾ ਨਾ, ਆਪਣੇ ਅੰਦਰ ਹੀ ਮੈਲ ਵੱਧ ਗਈ।
ਮੈਲਾ ਖਾਏ ਫਿਰ ਮੈਲ ਵਧਾਏ, ਮਨਮੁਖ ਮੈਲ ਦੁੱਖ ਪਾਵਣੇ। ਮਨ ਦੇ ਪਿੱਛੇ ਤੁਰਦੇ ਆ, ਉਹ ਮੈਲ ਇਕੱਠੀ ਕਰਕੇ ਦੁੱਖ ਪਾਉਂਦੇ ਹਨ। ਮੈਲੇ ਨਿਰਮਲ ਸਭ ਹੁਕਮ ਸਵਾਏ, ਪਰ ਹੈ ਤਾਂ ਗੁਰੂ ਸਾਹਿਬ ਕਹਿੰਦੇ ਸਤਿਗੁਰੂ ਇਹ ਤੇਰੇ ਹੁਕਮ ਦੇ ਵਿੱਚ ਆ। ਮੈਲੇ ਨਿਰਮਲ ਸਭ ਹੁਕਮ ਸਵਾਏ, ਸੇ ਨਿਰਮਲ ਜੋ ਹਰ ਸਾਚੇ ਭਾਏ। ਪਰ ਨਿਰਮਲ ਉਹ ਹਨ, ਪਵਿੱਤਰ ਉਹ ਹਨ ਜਿਹੜੇ ਸੱਚੇ ਪ੍ਰਮਾਤਮਾ ਵਾਹਿਗੁਰੂ ਜੀ ਤੁਹਾਨੂੰ ਭਾ ਜਾਂਦੇ ਹਨ। ਨਾਨਕ ਨਾਮ ਵਸੇ ਮਨ ਅੰਤਰ, ਜਿਨ੍ਹਾਂ ਦੇ ਮਨ ਦੇ ਵਿੱਚ ਮਨ ਅੰਤਰ ਨਾਮ ਵਸ ਜਾਂਦਾ ਹੈ। ਗੁਰਮੁਖ ਮੈਲ ਚੁਕਾਵਣਿਆ। ਇੱਥੇ ਗੁਰਮੁਖ ਦਾ ਅਰਥ ਹੈ ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ ਜਾਂ ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈ, ਉਹ ਆਪਣੀ ਮੈਲ ਖਤਮ ਕਰ ਲੈਂਦਾ। ਉਹ ਤਾਂ ਹੁੰਦੀ ਹੈ ਜਦਨ ਨਿਰਮਲ ਨੂੰ ਆਪਣੇ ਮਨ ਦੇ ਵਿੱਚ ਵਸਾਉਂਦਾ ਹੈ। ਤੇ ਰਹਾਉ ਦੀ ਪੰਕਤੀ ਫਿਰ ਸਰਵਣ ਕਰੀਏ। ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ। ਮਨ ਵਿੱਚ ਬਹੁਤ ਕੁਝ ਵਸਿਆ ਹੋਇਆ, ਪਰ ਜਿੱਦਣ ਸੁੱਖਾਂ ਦੇ ਦਾਤੇ ਨੂੰ ਮਨ ਵਿੱਚ ਵਸਾਏਗਾ, ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ, ਹਰ ਨਿਰਮਲ ਗੁਰ ਸ਼ਬਦ ਸਲਾਹੀ ਸ਼ਬਦੋ ਸੁਣ। ਜਦੋਂ ਅਸੀਂ ਸ਼ਬਦ ਨੂੰ ਸੁਣਦੇ ਹਾਂ, ਤਿਸਾ ਮਿਟਾਵਣਿਆ, ਸਾਰੀਆਂ ਤ੍ਰਿਸ਼ਨਾਵਾਂ ਮਿਟ ਜਾਂਦੀਆਂ ਹਨ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਗੁਰੂ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।